ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ ਪਿੰਡ ਭੁੱਲਰਹੇੜੀ ਦੇ ਨੌਜਵਾਨਾਂ ਵੱਲੋਂ ਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਪਿੰਡ ਭੁੱਲਰਹੇੜੀ ਦੇ ਵੱਲੋਂ ਨਗਰ ਕੀਰਤਨ ਤੋਂ ਪਹਿਲਾਂ ਜਿਹੜੀ ਸਾਫ਼ ਸਫਾਈ ਕੀਤੀ ਗਈ ਸੀ ਤੇ ਨਾਲ ਹੀ ਨਗਰ ਕੀਰਤਨ ਦੇ ਸਮੇਂ ਸਪਰੇਅ ਵਾਲੇ ਪੰਪ ਰਾਹੀਂ ਪਾਣੀ ਦਾ ਛਿੜਕਾਅ ਜਿਹੜਾ ਗੁਰੂ ਮਹਾਰਾਜ ਦੇ ਪਾਲਕੀ ਸਾਹਿਬ ਤੋਂ ਅੱਗੇ ਅੱਗੇ ਜਿਹੜਾ ਉਹ ਕੀਤਾ ਗਿਆ। ਤੇ ਤੁਸੀਂ ਦੇਖੋਗੇ ਪੂਰਾ ਨਗਰ ਕੀਰਤਨ ਤੇ ਸੇਵਾ ਦੁਆਰਾ ਦੁਆਰਾ ਸਾਰੇ ਪਿੰਡ ਦੀ ਆ ਜਿਹੜੀ ਸਫਾਈ ਕੀਤੀ ਗਈ ਸੀਗੀ, ਤਾਂ ਜੋ ਗੁਰੂ ਮਹਾਰਾਜ ਦਾ ਆਦਰ ਸਤਿਕਾਰ ਕੀਤਾ ਜਾ ਸਕੇ। ਹਰ ਇੱਕ ਘਰ ਦੇ ਘਰ ਨੇ ਆਪਣੇ ਗੇਟਾਂ ਅੱਗੋਂ ਵੀ ਸੰਭਰਿਆ, ਪਰ ਨਾਲ ਹੀ ਸੇਵਾਦਾਰਾਂ ਨੇ ਬਹੁਤ ਬਹੁਤ ਜ਼ਿਆਦਾ ਮਿਹਨਤ ਦੇ ਨਾਲ ਸਾਰੇ ਪਿੰਡ ਦੇ ਵਿੱਚ ਸਫਾਈ ਕੀਤੀ। ਸਫਾਈ ਅਭਿਆਨ ਸਟਾਰਟ ਕੀਤਾ ਤੇ ਸਵੇਰੇ ਸਵੇਰੇ ਸਫਾਈ ਕਰਕੇ ਉਸ ਤੋਂ ਬਾਅਦ ਨਗਰ ਕੀਰਤਨ ਸਾਹਿਬ ਦਾ ਜਿਹੜਾ ਆਰੰਭ ਹੋਇਆ, ਨਗਰ ਕੀਰਤਨ ਸਾਹਿਬ ਦਾ ਆਰੰਭ ਹੋਇਆ। ਤੇ ਨਾਲ ਹੀ ਤੁਸੀਂ ਦੇਖੋ, ਕਰੋ ਦਰਸ਼ਨ ਪਾਲਕੀ ਸਾਹਿਬ ਦੇ, ਗੁਰੂ ਮਹਾਰਾਜ ਜੀ ਦੇ। ਤੇ ਢਾਡੀ ਜਥਾ ਵੀ ਬੁਲਾਇਆ ਗਿਆ ਸੀਗਾ ਤੇ ਢਾਡੀ ਜਥੇ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਮਹਿਮਾ ਦੇ ਸਦਕਾ ਬਹੁਤ ਵਧੀਆ ਵਿਚਾਰਾਂ ਕੀਤੀਆਂ ਗਈਆਂ ਤੇ ਸੰਗਤਾਂ ਨੂੰ ਜਿਹੜਾ ਆਪਣੇ ਬੋਲਾਂ ਰਾਹੀਂ ਨਿਹਾਲ ਕੀਤਾ ਗਿਆ। ਸੋ ਜੇ ਵੀਡੀਓ ਤੁਸੀਂ ਹੋਰ ਲੱਚਰ ਵੀਡੀਓ ਵੀ ਦੇਖਦੇ ਰਹਿੰਦੇ ਹੋ, ਇਹ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸੋ।
ਰਾਮ ਸਿੰਘ ਜੀ ਪੰਚ, ਉਹਨਾਂ ਨੇ ਪਹਿਲਾਂ ਵੀ ਹਾਜ਼ਰੀ ਲਵਾਈ ਹੈ। ਧੰਨਵਾਦ ਕਰਦੇ ਹਾਂ ਮੈਂਬਰ ਸਾਹਿਬ ਦਾ। ਸੁਣੋ ਜੀ ਪਿਆਰ ਨਾਲ।
ਪੁੱਤਰ ਵਿਛੜ ਗਏ ਕੀਤੇ ਰੰਡ ਮੁਟਿਆਰਾਂ ਦੇ, ਕੀਤੇ ਰੰਡ ਮੁਟਿਆਰਾਂ ਦੇ।
ਵਾਹਿਗੁਰੂ ਜੀ।
ਵਾਹਿਗੁਰੂ। ਪਿਆਰੇ ਜੀ ਦੁਨੀਆ ਤੋਂ ਰਹਿੰਦੇ ਵੱਖਰੇ, ਮੇਰੇ ਪਿਆਰੇ ਦੁਨੀਆ ਤੋਂ ਰਹਿੰਦੇ ਵੱਖਰੇ।
ਪਿਆਰੇ ਦੁਨੀਆ ਤੋਂ ਰਹਿੰਦੇ ਵੱਖਰੇ। ਪਿਆਰੇ ਦੁਨੀਆ ਤੋਂ ਰਹਿੰਦੇ ਵੱਖਰੇ। ਮੇਰੇ ਪਿਆਰੇ ਮੇਰੇ ਪਿਆਰੇ ਦੁਨੀਆ ਤੋਂ ਰਹਿੰਦੇ ਵੱਖਰੇ।
ਮੇਰੇ ਪਿਆਰੇ ਜੱਗ ਨਾਲੋਂ ਰਹਿੰਦੇ ਵੱਖਰੇ ਪਿਆਰੇ ਜੀ, ਜੱਗ ਨਾਲੋਂ ਰਹਿੰਦੇ ਵੱਖਰੇ।
ਜੱਗ ਨਾਲੋਂ ਰਹਿੰਦੇ ਵੱਖਰੇ।
ਓ ਪਿਆਰੇ, ਜੱਗ ਨਾਲੋਂ ਰਹਿੰਦੇ ਵੱਖਰੇ।
ਮੇਰੇ ਪਿਆਰੇ, ਜੱਗ ਨਾਲੋਂ ਰਹਿੰਦੇ ਵੱਖਰੇ। ਮੇਰੇ ਪਿਆਰੇ, ਜੱਗ ਨਾਲੋਂ ਰਹਿੰਦੇ ਵੱਖਰੇ।
ਤੇਰੇ ਪਿਆਰਿਆਂ ਦੀ ਚਾਲ ਨਿਰਾਲੀ, ਜੱਗ ਨਾਲੋਂ ਰਹਿੰਦੇ ਵੱਖਰੇ। ਪਿਆਰਿਆਂ ਦੀ ਚਾਲ ਨਿਰਾਲੀ, ਜੱਗ ਨਾਲੋਂ ਰਹਿੰਦੇ ਵੱਖਰੇ।
ਤੇਰੇ ਪਿਆਰਿਆਂ ਦੀ ਚਾਲ ਨਿਰਾਲੀ, ਜੱਗ ਨਾਲੋਂ ਰਹਿੰਦੇ ਵੱਖਰੇ। ਉਹ ਤੇਰੇ ਪਿਆਰਿਆਂ ਦੀ ਚਾਲ।
ਧਾਰਿਆ। ਮੈਂ ਬੇਨਤੀ ਕਰ ਰਿਹਾ ਸੀ, ਅਵਤਾਰ ਧਾਰਿਆ ਕੱਤਕ ਦੀ ਪੂਰਨਮਾਸੀ ਨੂੰ, ਹੋਇਆ ਹੁਕਮ ਇਲਾਹੀ, ਜੋਤ ਉਤਰੀ ਰੂਹਾਨੀ, ਪਿਤਾ ਕਾਲੂ ਘਰ ਪਹੁੰਚੀ ਸੱਚਖੰਡ ਦੀ ਨਿਸ਼ਾਨੀ। ਭਾਗ ਪਾਪੀਆਂ ਨੂੰ ਲਾਵੇ, ਰੈਣ ਪੁੰਨਿਆ ਸੁਹਾਨੀ। ਤਾਰੇ ਛੁਪ ਗਏ ਅੰਧੇਰ ਪਲੋਇਆ, ਨਾਨਕੀ ਦਾ ਵੀਰ ਆ ਗਿਆ। ਮਿੱਟੀ ਧੁੰਦ ਜੱਗ ਚਾਨਣ ਹੋਇਆ। ਗੁਰੂ ਨਾਨਕ ਪਾਤਸ਼ਾਹ ਦਾ ਜਨਮ, ਗੁਰੂ ਨਾਨਕ ਪਾਤਸ਼ਾਹ ਅਨੰਤ ਕਲਾ, ਜਿਵੇਂ ਵੇਦਾਂ ਦੇ ਵਿੱਚ ਗ੍ਰੰਥਾਂ 'ਚ ਲਿਖਿਆ ਹੈ, ਸ੍ਰੀ ਰਾਮਚੰਦਰ ਜੀ ਤ੍ਰੇਤੇ ਯੁੱਗ ਦੇ ਵਿੱਚ ਚੌਦਾਂ ਕਲਾ ਸੰਪੂਰਨ, ਦੁਆਪਰ ਯੁੱਗ ਦੇ ਵਿੱਚ ਕ੍ਰਿਸ਼ਨ ਭਗਵਾਨ ਜੀ ਸੋਲਾਂ ਕਲਾ ਸੰਪੂਰਨ, ਤੇ ਗੁਰੂ ਨਾਨਕ ਪਾਤਸ਼ਾਹ ਅਨੰਤ ਕਲਾ, ਗੁਰੂ ਨਾਨਕ ਪਾਤਸ਼ਾਹ ਅਨੰਤ ਕਲਾ ਲੈ ਨਾਨਕ ਚੜਿਆ। ਅਨੇਕਾਂ ਹੀ ਕਲਾ, ਸਾਰੀਆਂ ਹੀ ਪਾਵਰਾਂ ਅਕਾਲ ਪੁਰਖ ਵਾਹਿਗੁਰੂ ਤੋਂ ਲੈ ਕੇ ਮਾਤਾ ਤ੍ਰਿਪਤਾ ਦੀ ਕੁੱਖ ਨੂੰ ਪੁੰਨਿਆ ਵਾਲੀ ਰਾਤ ਰਾਏ ਭੋਏ ਦੀ ਤਲਵੰਡੀ ਤੇ ਜਿਵੇਂ ਬਾਬੇ ਦਾ ਜਨਮ ਹੋਇਆ, ਉਸ ਸਮੇਂ ਦੀ ਕਵਿਤਾ ਢੀਂਡਸੇ ਦਾ ਢਾਡੀ ਜਥਾ ਹੈ ਇਉਂ ਰੱਖ ਰਿਹਾ ਜੀ।
ਹੋ ਗੁਰੂ ਨਾਨਕ ਗੁਰ ਸੂਰਮਾ ਦੁਨੀਆ ਤੇ ਆਇਆ, ਗੁਰੂ ਨਾਨਕ ਗੁਰ ਸੂਰਮਾ ਦੁਨੀਆ ਤੇ ਆਇਆ। ਓ ਗੁਰੂ ਨਾਨਕ ਗੁਰ ਸੂਰਮਾ ਦੁਨੀਆ ਤੇ ਆਇਆ, ਗੁਰੂ ਨਾਨਕ ਗੁਰ ਸੂਰਮਾ ਦੁਨੀਆ ਤੇ ਆਇਆ। ਓ ਗੁਰੂ ਨਾਨਕ ਗੁਰ ਸੂਰਮਾ ਦੁਨੀਆ ਤੇ ਆਇਆ।
ਤੇਰੇ ਪਿਆਰਿਆਂ ਦੀ ਤੇਰੇ ਪਿਆਰਿਆਂ ਦੀ ਤੇਰੇ ਪਿਆਰਿਆਂ ਦੀ ਤੇਰੇ ਪਿਆਰਿਆਂ ਦੀ ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ ਤੇਰੇ ਪਿਆਰਿਆਂ ਦੀ।
ਹੈਲੋ, ਬਸ ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ।
ਢਾਡੀ ਬਣੇਗਾ। ਆਦਤਾਂ ਜੇ ਸਾਡੀਆਂ ਵੀ ਹੁੰਦੀਆਂ ਵੀ ਜਿਹੜੇ ਨੂੰ ਮਾਇਆ ਦਾ ਲਾਲਚ ਹੋਵੇ ਨਾ, ਉਹ ਢਾਡੀ ਬਣ ਜਾਂਦਾ ਹੈ। ਤੂੰ ਵੀ ਬਣ ਜਾਏਗਾ। ਲੈ ਮੇਰੇ ਤੋਂ ਲਿਖ ਕੇ ਲੈ ਲਓ, ਮੁੰਡਾ ਇਹ ਹਟਦਾ ਨਹੀਂ ਬਣੂਗਾ, ਕਿਉਂਕਿ ਆਦਤ ਪਈ ਹੋਈ ਆ, ਸਾਡੀ ਵੀ ਆਹੀ ਆਦਤ ਹੁੰਦੀ। ਬਹੁਤ ਵਧੀਆ ਕਵਿਤਾ ਸਮਾਜ ਦੇ ਮੁਤਾਬਕ।
ਜਿਨ੍ਹਾਂ ਨੇ ਜੀ ਕਮਾਈਆਂ ਕੀਤੀਆਂ, ਜਿਨ੍ਹਾਂ ਨੇ ਜੀ ਕਮਾਈਆਂ ਕੀਤੀਆਂ,
ਜਿਨ੍ਹਾਂ ਨੇ ਜੀ ਕਮਾਈਆਂ ਕੀਤੀਆਂ, ਉਹ ਜਿਨ੍ਹਾਂ ਨੇ ਜੀ
ਕਮਾਈਆਂ ਕੀਤੀਆਂ,
ਜਿਨ੍ਹਾਂ ਨੇ ਜੀ ਕਮਾਈਆਂ ਕੀਤੀਆਂ, ਜਿਨ੍ਹਾਂ ਨੇ ਜੀ ਹਾਂ ਕਮਾਈਆਂ ਕੀਤੀਆਂ।
ਜੈ ਜੈਕਾਰ ਉਹਨਾਂ ਦੀ ਹੋਵੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ, ਕਾਰ ਉਹਨਾਂ ਦੀ ਹੋਵੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ।
ਪਿਆਰਿਆਂ ਦੀ ਅਗਵਾਈ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਅੱਜ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ ਨੂੰ ਸਮਰਪਿਤ ਇਹ ਜੋ ਨਗਰ ਕੀਰਤਨ ਆਪ ਜੀ ਵੇਖ ਰਹੇ ਹੋ, ਇਹ ਤਕਰੀਬਨ ਮੈਨੂੰ ਐ ਲੱਗਦਾ ਹੈ ਵੀ ਘੱਟੋ ਘੱਟ ਲਗਾਤਾਰ ਚਾਲੀ ਸਾਲਾਂ ਤੋਂ ਚੱਲਦਾ ਆ ਰਿਹਾ, ਕਦੇ ਵੀ ਮਿਸ ਨਹੀਂ ਹੋਇਆ। ਸੋ ਆਓ ਪਿਆਰ ਦਾ ਸਬੂਤ ਦਿੰਦੇ ਹੋਏ ਆਪਾਂ ਇਸ ਪੜਾਅ ਤੇ ਪਹੁੰਚੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਕੈਪਟਨ ਸੁਖਦਰਸ਼ਨ ਸਿੰਘ ਜੀਆਂ ਦੇ ਘਰ ਦੇ ਅੱਗੇ ਜੋ ਪੜਾਅ ਲੱਗਦਾ ਹੈ, ਸੋ ਉੱਥੇ ਨਗਰ ਕੀਰਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਲਕੀ ਸਾਹਿਬ ਪਹੁੰਚ ਚੁੱਕੀ ਹੈ। ਆਓ ਸਾਰੇ ਪਿਆਰ ਦਾ ਸਬੂਤ ਦਿੰਦੇ ਹੋਏ, ਜੋ ਕਿ ਆਪਣੇ ਕੋਲੇ ਢਾਡੀ ਜੱਥਾ ਪਹੁੰਚਿਆ ਹੋਇਆ ਹੈ, ਭਾਈ ਗੁਰਹੰਸ ਸਿੰਘ ਜੀ ਢੀਂਡਸਾ ਧਾਂਦਰੇ ਵਾਲੇ, ਉਹਨਾਂ ਦੇ ਸਾਥੀ, ਉਹਨਾਂ ਕੋਲੋਂ ਇਸ ਪੜਾਅ ਤੇ ਇੱਕ ਕਵਿਤਾ ਸਰਵਣ ਕਰਾਂਗੇ। ਸੋ ਜਿੰਨੀਆਂ ਵੀ ਸਤਿਕਾਰਯੋਗ ਮਾਤਾਵਾਂ ਭੈਣਾਂ ਨਾਲ ਨਾਲ ਪਰਿਕਰਮਾ ਕਰ ਰਹੀਆਂ ਨੇ ਸਵੇਰ ਦੀਆਂ, ਧੰਨਵਾਦ ਆ ਉਹਨਾਂ ਦਾ, ਨੌਜਵਾਨ ਵੀਰਾਂ ਦਾ, ਸੇਵਾਦਾਰਾਂ ਦਾ, ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਸਾਧ ਜੀ ਛੇ ਵਜੇ ਤੋਂ ਉਹ ਪਾਣੀ ਛਿੜਕਣ ਤੇ ਝਾੜੂ ਮਾਰਨ ਦੀ ਸੇਵਾ ਲੱਗੇ ਸੀ ਸਾਰੇ ਨਗਰ ਦੇ ਵਿੱਚ। ਅੱਜ ਇਹ ਨਗਰ ਇੰਨਾ ਸਾਫ ਸੁਥਰਾ ਆਪਣਾ ਦੇਖਣ ਨੂੰ ਜੀ ਕਰਦਾ ਹੈ। ਸੋ ਆਓ ਧੰਨਵਾਦ ਉਹਨਾਂ ਨੌਜਵਾਨ ਵੀਰਾਂ ਦਾ ਵੀ ਜਿਨ੍ਹਾਂ ਨੇ ਝਾੜੂ ਦੀ ਸੇਵਾ ਕੀਤੀ ਹੈ, ਗੰਦ ਚੱਕਿਆ ਨਗਰ ਦੇ ਵਿੱਚੋਂ, ਸੋ ਧੰਨਤਾ ਯੋਗ ਨੇ।
ਮੈਂ ਤੁਹਾਡੇ ਤੱਕ ਵੀ ਲੈ ਆਵਾਂ।
ਆਓ ਪਿਆਰ ਦਾ ਸਬੂਤ ਦਿੰਦੇ ਹੋਏ ਢਾਡੀ ਜਥੇ ਕੋਲੋਂ ਕਵਿਤਾ ਸਰਵਣ ਕਰੋ ਜੀ। ਅਗਲਾ ਪੜਾਅ ਫੇਰ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੀ ਉਹ ਜੀ ਆ ਮੂਹਰਲੇ ਜੀ। ਹਾਂ,
ਇੱਥੇ ਪਹੁੰਚਣ ਤੋਂ ਪਹਿਲਾਂ ਜਿਹੜੇ ਇਨਾਮ ਦੀ ਦਾਤ ਬਖਸ਼ਿਸ਼ ਕੀਤੀ ਹੈ ਸਵਰਗਵਾਸੀ ਸਰਦਾਰ ਦਰਸ਼ਨ ਸਿੰਘ ਜੀ, ਫਲਾਈਂਗ ਅਫਸਰ ਏਅਰ ਫੋਰਸ, ਸਵਰਗਵਾਸੀ ਸਰਦਾਰ ਦਰਸ਼ਨ ਸਿੰਘ ਜੀ, ਸੁਖਦਰਸ਼ਨ ਸਿੰਘ ਫਲਾਈਂਗ ਅਫਸਰ ਏਅਰ ਫੋਰਸ, ਉਹਨਾਂ ਦੇ ਨਾਂ ਤੇ ਪਰਿਵਾਰ ਵੱਲੋਂ ਮਾਇਆ ਅਰਦਾਸ ਕਰਾਈ ਗਈ ਹੈ ਢਾਡੀ ਜਥੇ ਨੂੰ। ਚਿੱਤਵੰਤ ਸਿੰਘ ਜੀ ਸਾਡਾ ਛੋਟਾ ਭਰਾ, ਉਹ ਵੀ ਸੌ ਰੁਪਏ। ਉਹਨਾਂ ਦੀ ਧਰਮ ਪਤਨੀ ਸਤਿਕਾਰਯੋਗ ਬੀਬੀ ਜਸਵੀਰ ਕੌਰ ਜੀ ਸਰਪੰਚ ਉਹਨਾਂ ਵੱਲੋਂ ਵੀ ਮਾਇਆ।
ਖੜ ਜਾ ਖੜ ਜਾ ਖੜ ਜਾ, ਇੱਕ ਮਿੰਟ ਖੜ ਜਾ, ਮੈਂ ਕਲਿੱਪ ਕਰ ਦੂੰ ਹੁਣ।
ਕਰਨੈਲ ਸਿੰਘ ਜੀ ਪ੍ਰਧਾਨ ਸਾਹਿਬ, ਇਹਨਾਂ ਸਾਰਿਆਂ ਵੱਲੋਂ ਮਾਇਆ ਆਈ ਹੈ, ਸਾਰਿਆਂ ਦਾ ਧੰਨਵਾਦ ਹੈ।
ਸਰਦਾਰ ਬਿੱਕਰ ਸਿੰਘ ਜੀ, ਸਰਦਾਰ ਭਰਪੂਰ ਸਿੰਘ ਜੀ ਤੇ ਭਾਈ ਗੁਰਜੰਟ ਸਿੰਘ ਜੀ, ਭਾਈ ਕੁਲਦੀਪ ਸਿੰਘ ਜੀ ਤੇ ਭਾਈ ਗੁਰਵੀਰ ਸਿੰਘ ਜੀ। ਸੋ ਪੰਜ ਪਿਆਰਿਆਂ ਦਾ ਧੰਨਵਾਦ ਹੈ ਜੀ। ਅੱਜ ਦੇ ਸਮੇਂ 'ਚ ਪੰਜ ਪਿਆਰੇ ਬਹੁਤ ਔਖੇ ਮਿਲਦੇ ਨੇ। ਸੋ ਇਹ ਇੱਕ ਵੱਡੀ ਸਾਧ ਸੰਗਤ ਜੀ ਇਹਨਾਂ ਦੇ ਇਹਨਾਂ ਦੇ ਕਿਰਪਾ ਹੈ। ਉਸ ਤੋਂ ਕਵਿਤਾ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗ੍ਰੰਥ ਸਾਹਿਬ ਨੂੰ
ਪੜਾਅ ਤੇ ਪਹੁੰਚ ਚੁੱਕੀ ਹੈ। ਅੱਜ ਦਾ ਜੋ ਸਾਧ ਸੰਗਤ ਜੀ, ਆਪ ਤੁਸੀਂ ਵੀ ਨੋਟ ਕਰ ਰਹੇ ਹੋਵੋਗੇ, ਜੋ ਆਹ ਨਗਰ ਕੀਰਤਨ ਦੇ ਵਿੱਚ ਸੰਗਤਾਂ ਦੇ ਵਿੱਚ ਉਤਸ਼ਾਹ ਹੈ, ਪਹਿਲਾਂ ਨਹੀਂ ਕਦੇ ਦੇਖਿਆ, ਪਹਿਲਾਂ ਕਦੇ ਨਹੀਂ ਦੇਖਿਆ ਸੀ। ਜੋ ਇਹ ਨਗਰ ਕੀਰਤਨ 'ਚ ਸੰਗਤਾਂ ਦੇ ਅੰਦਰ ਉਤਸ਼ਾਹ ਹੈ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਨਾਲ ਪ੍ਰੇਮ ਹੈ, ਪਿਆਰ ਹੈ, ਸ਼ਰਧਾ ਹੈ। ਸੋ ਹਰ ਘਰ ਦੇ ਅੱਗੇ ਅੱਗੇ ਆਪਾਂ ਦੇਖਦੇ ਆਏ ਹਾਂ, ਸੰਗਤਾਂ ਬਾਹਰ ਆਪ ਮੁਹਾਰੀਆਂ ਨਿਕਲ ਕੇ ਖੜੀਆਂ ਸੀ। ਸੋ ਇਹ ਇੱਕ ਖਿੱਚ ਹੈ ਗੁਰੂ ਨਾਨਕ ਪਾਤਸ਼ਾਹ ਜੀਆਂ ਦੇ ਜੀਵਨ ਨਾਲ। ਆਓ ਪਿਆਰ ਦਾ ਸਬੂਤ ਦਿੰਦੇ ਹੋਏ ਗੁਰੂ ਨਾਨਕ ਪਾਤਸ਼ਾਹ ਜੀਆਂ ਦਾ ਅਵਤਾਰ ਦਿਹਾੜਾ ਆਪਾਂ ਮਨਾ ਰਹੇ ਹਾਂ। ਗੁਰਦੁਆਰਾ ਸਾਹਿਬ ਸੇਵਾਦਾਰਾਂ ਨੇ ਬਹੁਤ ਵਧੀਆ ਦੀਪਮਾਲਾ ਕੀਤੀ ਹੋਈ ਹੈ, ਸਾਰਿਆਂ ਨੇ ਰਲ ਮਿਲ ਕੇ, ਤੇ ਬਹੁਤ ਦਿਨਾਂ ਤੋਂ ਸਫਾਈ ਨਗਰ ਦੇ ਵਿੱਚ ਅੱਜ ਦੇਖਦੇ ਹਾਂ ਆਪਾਂ, ਜਿੰਨੀ ਸਫਾਈ ਇਹਨਾਂ ਨੇ ਕੀਤੀ ਹੈ ਸਾਧ ਸੰਗਤ ਜੀ, ਮੈਂ ਨਹੀਂ ਕਦੇ ਦੇਖੀ ਇਸ ਤਰ੍ਹਾਂ ਸਫਾਈ ਕੀਤੀ ਆਪਣੇ।
ਪਾਵ ਹੈ ਜਹ ਪ੍ਰਸਾਦ ਬਸੈ ਸੁਖ ਮੰਦਰ ਹੈ ਤਿਸੈ। ਪ੍ਰਦਾਨ ਰਹੋ ਤੂੰ ਬਲ ਮੇਰੇ ਦੁਖ ਸਭ ਅੰਗੀਕਾਰੋ ਕਰੇ ਮੇਰਾ।